ਨਾਮ ਤੁਹਾਡਾ ਹਰਮਨਦੀਪ ਸਿੰਘ ਔਰ ਕੀ ਅਜ ਤੁਸੀਂ ਵਿਆਹ ਦੇ ਡਰੈਸ ਵਿੱਚ ਆਏ ਜੇ ਕੀ ਮਤਲਬ ਮਾਮਲਾ ਖਾਣੇ ਵਿੱਚ ਖੜੇ ਜੇ ਹਾਂ ਜੀ ਕੱਲ ਮਤਲਬ ਕੁੜੀ ਦਾ ਮਾਂ ਪਿਓ ਕੱਲ ਘਰੇ ਸਗਨ ਲਾ ਕੇ ਗਏ ਆ ਤੋ ਮੁੜ ਕੇ ਸਵੇਰੇ ਹੁਣ ਅੱਜ ਆ ਕੇ ਅੰਦੇ ਸਵੇਰੇ ਬਰਾਦ ਲੈ ਕੇ ਆਏ ਔਰ ਹੁਣ ਉਹਨਾਂ ਨੇ ਕੁੜੀ ਨਹੀਂ ਤੋਰੀ ਇਹ ਕੰਮ ਕੀਤਾ ਕਾਰਨ ਨਹੀਂ ਪਤਾ ਨਹੀਂ ਕੀ ਆ ਕਾਰਨ ਤੇ ਉਹਨੇ ਦਿਲ ਵਿੱਚ ਆਈ ਆ ਤੋ ਉਹ ਜਾਣ ਕੁੜੀ ਦੇ ਗਾੜੀਆਂ ਧਮਕੇ ਦਿੰਦੇ ਆ ਇੱਕ ਵਾਰੀ ਕਾ ਕੇ ਮਰ ਜਣਾ ਇਦਾਂ ਐ ਜੋ ਫਲਾਂਟਿੰਗ ਆ ਹਰਪ੍ਰੀਤ ਕਾਰ ਪੇਂਡ ਠੀਕ ਆ ਰ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀ ਮੈਂ ਝੂਲਣੇ ਮੈਂ ਅਲਟ ਠੀਕ ਕਰੇ ਮਤਲਬ ਕੀ ਉਹਨੇ ਕੋਈ ਕੀ ਤੁਹਾਨੂੰ ਮਤਲਬ ਤਿਆਰੋ ਕੀ ਆਈ ਲੜਕੀ ਵਿਆਹ ਦੀ ਨਹੀਂ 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 ਉਦਾਂ ਹੀ ਉਹਨੂੰ ਘੋੜਦੇ ਮਾਰਦੇ ਲਿਆਏ ਕੋਈ ਤਿਆਰ ਤੁਰਨੀ ਹੋ ਕੇ ਆਈ ਉਹ ਉਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰਸ ਤੋਂ ਹਾਂਜੀ ਫਰੈਂਡਸ਼ਿਪ 6-7 ਸਾਲ ਹੋ ਜਲੇ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਤੁੰਕ ਆਇਆ ਹੋਰ ਗੱਲ ਕੋਈ ਨਹੀਂ ਹੁਣ ਕਿੱਥੇ ਆਈ ਜੀ ਤੇ ਕੀ ਮੰਗ ਕਰਦੀ ਜੀ ਅਸੀਂ ਇਹ ਮੰਗ ਕਰਦੇ ਸਾਨੂੰ ਸਾਫ਼ ਚਾਹੀਦਾ ਤੇ ਨਾ ਭਾਵੇਂ ਹੱਡੇ ਲੋ ਮਰਜਾ ਰਹਿ ਜਾਣਾ ਹੀ ਉਹਦੇ ਕੋਈ ਨਹੀਂ ਲੱਗਦੇ ਅੱਜ ਤੋਂ ਬਾਅਦ ਮੈਂ ਜਿੱਥੇ ਮਰਜੀ ਜਾਵਾਂ ਆਪਣੀ ਜ਼ਿੰਦਗੀ ਜ ਉਹ ਤੁਸੀਂ ਥਾਣੇ ਆਏ ਜੀ ਹਾਂਜੀ ਥਾਣੇ ਇਹ ਰਿਪੋਰਟ ਲਿਖਾਉਣ ਆਏ ਆ ਸਰ ਹੋਂਾਂ ਤੋਂ ਵੀ ਸਾਡੇ ਤੇ ਕੱਲ ਕੋਈ ਕਾਰਵਾਈ ਨਹੀਂ ਹੋਇਆ ਮਰਜਣ ਭਾਵੇਂ ਰਹਿ ਜਾਣਾ ਅਸੀਂ ਕੁਝ ਨਹੀਂ ਲੱਗਦੇ ਇਹਨਾਂ ਦੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ ਹਾਂਜੀ ਇਸ ਤਰ੍ਹਾਂ ਹੀ ਚੱਲ ਜਾਗੇ ਤੇ ਇਹ ਤੁਹਾਡੀ ਜਿਹੜੀ ਕੱਲ ਸਗਨਗਰੇ ਵੀ ਲਗਾ ਕੇ ਤੁਹਾਨੂੰ ਹਾਂਜੀ ਘਰੇ ਕੱਲ ਸਗਨ ਬੰਦਰਾ ਲਗਾ ਕੇ ਗਏ ਹਾਂ ਮਾਲਕੂੜੀ ਦਾ ਮਾਂ ਪਿਓ ਆਇਆ ਭਰਾਏ ਆ ਆਓ ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਕੋਈ ਦਾਜ ਦੀ ਮਾਂ ਦੇ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ ਦਾਜ ਦੇਣ ਦੀ ਉਹਨਾਂ ਦੀ ਮਰਕਾਤ ਹੀ ਨਹੀਂ ਹੈਗੀ ਨੇ ਜੋਗੇ ਹੈਗੇ ਨਹੀਂ ਆ ਇਹ ਕੱਲ ਆਏ ਆ ਨਾਂ ਮੇ ਕੋਈ ਚ ਮੰਗਿਆ ਆ ਆਪਣੀ ਮਰਜ਼ੀ ਨਾਲ ਗੂਠੀ ਪਾ ਕੇ ਗਏ ਆ ਛਾਪਾ ਕੇ ਗਏ ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ ਨਾ ਹੀ ਕੋਈ ਮੰਗਣਾ ਚਾਹੁੰਦੇ ਆ ਤੇ ਨਾ ਅੱਜ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਹਾਂ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਕਿਨੇ ਮੈਂਬਰ ਪਹੁੰਚੇ ਦੱਸੋ ਹਾਂ ਡੇ ਨਾਲ 15 20 ਜਾਣੇ ਸੀ ਤੇ ਉਹਨਾਂ ਨਾਲੇ ਮੁੜ ਕੇ ਕੁੜੀ ਨਹੀਂ ਤੋਲੀ ਨਾਲ ਉਹਨਾਂ ਨੇ ਉੱਥੇ ਕੋਈ ਇੰਤਜ਼ਾਮ ਨਹੀਂ ਕੀਤਾ ਕੁੜੀ ਕੀ ਕਹਿੰਦੀ ਹੁਣ ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ ਕੁੜੀ ਨੂੰ ਮਾਰਿਆ ਤੇ ਮਕਾਇਆ ਤੇ ਮੈਂ ਆਇਆ ਉਹ ਕਿੱਥੋਂ ਜਾਊਗੀ ਨਾਲ ਤੁਸੀਂ ਉਹਨੂੰ ਲੜਕੀ ਦਾ ਵਿਆਹ ਨਹੀਂ ਕਰਾਉਣਾ ਚਾਹੁੰਦੇ ਨਹੀਂ ਨਹੀਂ ਮੈਂ ਨਹੀਂ ਵਿਆਹ ਕੰਮ ਕਰਦੇ ਨੇ ਮੈਂ ਡਰਾਈਵਰ ਹਾਂ ਮੈਂ ਬਾਲੀ ਘੰਟੀ ਕਤਰਮ ਹਾਂ ਉਹਨਾਂ ਗਏ ਸਵੇਰੇ ਜੀ ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋੜਨੀ ਕਾਰਨ ਕਾਰਨ ਇਹੋ ਹੀ ਕਿ ਕਿ ਅਸੀਂ ਜਿਹੜਾ ਉਹ ਕੁੜੀ ਕੋ ਰਾਤ ਨੂੰ ਤੁਮਕ ਆਇਆ ਵਾ ਡਰਾਇਆ ਵਾ ਕੁੜੀ ਕੋ ਅਖਵਾਤਾ ਵਾ ਕੁੜੀ ਆਈ ਹੈ ਉਹ ਹੱਥ ਜੋੜ ਕੇ ਦੋਵੇ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ ਕੋਈ ਵਜ੍ਹਾ ਮੰਗ ਕਰਦੇ ਹੁੰਦੇ ਸੀ ਮੰਗ ਤੇ ਇਹੋ ਕਰਦੇ ਆ ਇਹ ਪੜਕੇ ਸਾਡੇ ਤੇ ਕੋਈ ਚੱਕਰ ਨਾ ਆਵੇ ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਰੋ ਗਿਆਉਣਗੇ ਤਿਆਰ ਹੋ ਕੇ ਸਾਰੇ ਬਰਾਤ ਬੰਨ ਲੈ ਗਏ ਜੀ ਕੀ ਮਹਿਸੂਸ ਕਰਦੇ ਜੀ ਮਹਿਸੂਸ ਤੇ ਵੇਖੋ ਜੀ ਹੈ ਹੀ ਆ ਸਾਰੇ ਪਰਿਵਾਰ ਨੂੰ ਹੀ ਹੈਗਾ ਹਾਂ ਇਹੋ ਵੇਖੋ ਇਸ ਇਹਦੇ ਵਿੱਚ ਬੰਦਨਾਮੀ ਵੜੀ ਆ ਬੇਇੱਜ਼ਤੀ ਵੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ ਮੁੰਡਾ ਕਿੱਥੋਂ ਆਇਆ ਮੁੰਡਾ ਕਦਰੋਂ ਆਇਆ ਜੀ ਇਹ ਰਿਆ ਵਾਸਤੇ ਆ ਸੀ ਹਾਂ ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ ਇਹ ਐਸੇ ਗੁਰਦੀਪ ਸਿੰਘ 18 ਸੜੀ ਤਰਨਤਾਰਨ ਇਹਦੇ ਸੰਬੰਧਿਤ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨੇ ਆਪਣੀ ਦਰਖਾਸਤ 18 ਸਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ ਬੁਟੀਕ ਤੇ ਕੰਮ ਕਰਦੇ ਰਹੀ ਹੈ ਇਹ ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸਿੰਘ ਦੇ ਬਹਾਨੇ ਵੀ ਕਪੜੇ ਸੇਂਦਾ ਕਰਕੇ ਵੀ ਮਲਕੀ ਸਾਡੇ ਕਪੜੇ ਜੋ ਵੀ ਹੈਗਾ ਵਾ ਤੇ ਉਹਦੇ ਸੰਬੰਧੀ ਮੁੜਕੇ ਇਹਨੂੰ ਉੱਥੋਂ ਫੋਨ ਲਾ ਗਿਆ ਇਹਦਾ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਹੈ ਤਰਨ ਇਹਹੀ ਮਸਲਾ ਇਹਨਾਂ ਦਾ ਫਿਰ ਧੱਕੇ ਨਾਲ ਸਗਨ ਲਵਾ ਗਿਆ ਇਹਨਾਂ ਦਾ ਇਹ ਸਵਾਦੀ ਇਹਨਾਂ ਸਾਫਨ ਕਰ ਕਰ ਦਿੱਤਾ ਲੜਕੀ ਵਾਲੇ ਵੀ ਅਸੀਂ ਕੁੜੀ ਨਹੀਂ ਦੋਤੀ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤਰੀ ਨਹੀਂ ਅੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸਗਨਾਂ ਤੇ ਲੱਗਾ ਵਾ ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ ਉਹਦਾ ਕਰਕੇ ਪਰਿਵਾਰ ਕੁੜੀ ਪਰਿਵਾਰਕ ਨੇ ਜਿਹੜੀ ਨਾ ਕਰ ਦਿੱਤੀ ਵੀ ਅਹੀਂ ਕੁੜੀ ਜਿਹੜੀ ਨਹੀਂ ਤੋਰਨੀ ਤੱਕ। ਮੁੰਡੇ ਦਾ ਰੋਪ ਆ ਵੀ ਮੈਂ ਦੋਹਾ ਘਤਰ ਦੇ ਟਰੱਕ ਡਰਾਈਵਰ ਆ ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ ਉਹ ਫਰੈਂਡਸ਼ਿਪ ਚੱਲਦੀ। ਚਲੋ ਹੁਣ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣਾਗੇ ਕੱਲ ਦਾ ਟਾਈਮ ਦਿੱਤਾ ਜੋ ਵੀ ਗੱਲਬਾਤ ਸਾਹਮਣੇ ਉਹਦੇ ਹੁਣ ਤੱਕ ਕਰੂਗਾ।